ਮਾਸੀ ਦਾ ਪਰਿਵਾਰ ਲੰਘਦਾ ਸੀ, ਫੋਟੋ ਖਿੱਚਦਾ ਸਾਰਿਆਂ ਦੀ।
ਮੰਮੀ
ਤੇ ਸੱਸ ਦੀਆਂ ਫੋਟੋ ਨਾ ਖਿੱਚ ਖਿੱਚ ਕੇ ਲਈ ਜਾਈ।
ਮੈਂ ਮੈਂ ਟੁਰ ਕੇ ਜਾਣਾ ਐਡੀ ਦੂਰ। ਅੰਦਰ ਹੀ ਅੰਦਰ ਤੇ ਆ ਜਾਓ ਫਿਰ।
ਨਿੰਦਰ ਮਾਰ ਮਾਰ, ਨਿੰਦਰ ਕਿੱਥੇ?
ਨਹੀਂ ਅੰਦਰ ਹੀ ਹਰਜੀਤ
ਬਣਾ ਲਿਆ।
ਸਾਰੇ ਨਾਨੀ ਦੇ ਪਰਿਵਾਰ ਦੀ।
ਅੱਛਾ।
ਆ ਜੀਤ, ਆ ਜਾ ਲੜੀ।
ਚਲ ਆ ਜਾ ਹੁਣ, ਆ ਜਾ, ਆ ਜਾ।
ਆਂਟੀ ਆਂਦੀ ਸੀ ਆਂਟੀ।
ਮੈਂ ਚਾਚਾ ਆਪਣੀ ਕੁੜੀ ਨੂੰ ਬਦਾਮ ਖਵਾਇਆ ਕਰ, ਜ਼ਿਆਦਾ ਵੀ ਨਹੀਂ ਹੈਗੀ ਉਹਦੀ, ਆਪ ਘੱਟ ਖਾਇਆ ਕਰ।
ਲੈ।
ਇਹ ਪਹਿਲਾਂ ਤੇ ਇਹਦੀ ਫੋਟੋ ਪਾ ਕੇ ਜੀ, ਸਾਡਾ ਪਾਉਂਦਾ ਜਿਹੜਾ ਇਹਦੀ ਪਾ ਖਿੱਚ ਲੈ ਵੀ। ਇਹ ਫਿਰ ਕੀ ਹੈ? ਆ ਮੇਰਾ ਵੱਡਾ ਭਰਾ ਤੇ ਆ ਮੇਰਾ ਛੋਟਾ ਭਰਾ ਹਨਾ ਬਈ।
ਡੈਡੀ ਜੀ।
ਹੁਣ ਐਡਾ ਆਉਣਾ ਪਾਣ ਸਾਜ ਵੇਖ, ਉਹ ਵੀ ਓਡਾ ਹੀ ਹੈ ਜਦ ਤੂੰ ਆਂਦਾ ਮੈਨੂੰ ਕਿੱਥੇ ਗਈ ਆ, ਉਹ ਅੰਦਰੋਂ ਹੀ ਨਿਕਲਦੀ ਪਈ ਆ।
ਫਿਰ ਆਵਾਂਗਾ।
ਆ ਜਾ, ਨੀਂਦ ਆਂਦੀ ਪਈ।
ਤੁਸੀਂ ਚੰਗਾ ਮਾਂ ਪੁੱਤ ਵਿਆਹ ਤੋਂ ਪਿੱਛੇ ਪਿੱਛੇ ਆ ਗਏ ਜਗ੍ਹਾ ਇਹ ਤੇਰੀ ਮੰਮੀ।
ਪਤਾ ਨਹੀਂ, ਇਹ ਤਾਂ ਪਤਾ ਨਹੀਂ ਹੁਣ ਕਿੰਨੇ ਸਾਲ ਪਹਿਲਾਂ ਆਈ ਸੀ ਡੋਲੀ ਤਾਈ ਦੀ, ਕਦੋਂ ਦੀ ਆ ਗਈ, ਉਹਨਾਂ ਨੂੰ ਬੰਦ ਕਰ ਦਿਓ। ਹੁਣ ਤਾਂ ਡੋਲੀ ਰੱਬ ਕੋਲ ਵੀ।
ਚਲੋ ਆ ਜਾ, ਚੰਗਾ, ਚਲ ਆ ਚੱਲ ਗਈ।
ਮਾੜਾ ਹੀ ਰਹਿ ਗਏ ਨੇ ਅਜੇ ਅੰਦਰ, ਅਜੇ ਅੰਦਰ ਨੇ ਸਾਰੇ।
ਆ ਜਾਓ, ਆ ਜਾਓ, ਆ ਜਾ ਭੈਣ ਪਰੀ, ਤੂੰ ਆ ਜਾ ਪਰੀ, ਆਪੇ ਉਹਨੇ ਰਹਿਣਾ ਇੱਥੇ।
ਸਾਰੇ
ਕਿੰਨੇ ਰਹਿਣਾ ਪਰੀ ਨੇ? ਪਰੀ ਨੇ ਜਾਣਾ। ਅੱਛਾ ਪਰੀ, ਆ ਜਾ ਤੂੰ।
ਇਹ ਦੀਪ, ਗੱਲ ਸੁਣ, ਉਹ ਚਾਚੇ ਨਾਲ ਚਲੀ ਗਈ ਦੀਦੀ।